ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ।
ਨੈਸ਼ਨਲ ਹਾਈਵੇ ਦੇ ਸਾਈਡ ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ।
ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ?
ਨੈਸ਼ਨਲ ਹਾਈਵੇ ਦੇ ਸਾਈਡ ਤੇ।
ਸਾਈਡ,
ਠੀਕ ਹੈ, ਉੱਥੇ ਇਹ ਗੱਡੀ ਲਗਾਈ ਹੋਈ ਸੀਗੀ, ਇੱਕ ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB02 something, Amritsar ਦਾ ਨੰਬਰ ਸੀ।
Amritsar.
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੀ ਹਾਂ, ਤੇ ਜਾਲੀ ਲੱਗੀ ਹੋਈ ਸੀ।
ਜੈਟ ਬਲੈਕ, ਬਿਲਕੁਲ ਕਾਲਾ।
ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਖੜੀ ਆ ਤੇ ਜੋ ਮੈਂ ਅੱਜ ਭਾਈ ਹਰਪ੍ਰੀਤ ਦੀ ਵੀਡੀਓ ਵੇਖੀ ਆ, ਮਨ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਵੇਖੋ ਉਹਨਾਂ ਕੋਲੋਂ ਜੋ ਉਹਨਾਂ ਦੇ ਉੱਤੇ ਆ ਇਹਨਾਂ ਨੇ ਐਲੀਗੇਸ਼ਨ ਲਾਇਆ, ਇਹ ਸਰਾਸਰ ਗਲਤ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ। ਤੇ ਮੌਕੇ ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ DSP Phillaur ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ Ice ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ। ਉਹਦਾ ਵੇ ਕੀਤਾ ਗਿਆ, 4 ਗ੍ਰਾਮ Ice ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ। ਫੋਨ ਵੀ ਉਹਨਾਂ ਕੋਲ, ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਬਾੜ ਦਾ, ਬਿਆਸ ਥਾਣੇ ਦਾ। ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ, ਇਹ ਹੈਗਾ ਪੁੱਤਰ ਤਰਸੇਮ ਸਿੰਘ ਵਾਸੀ ਜੱਲੂਪੁਰ ਖੇੜਾ, ਥਾਣਾ ਖਿਲਚੀ।
ਸ਼੍ਰੀ ਖਡੂਰ ਸਾਹਿਬ ਤੋਂ ਨਵੇਂ ਬਣੇ MP ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਦਿਹਾਤੀ ਪੁਲਿਸ ਨੇ Ice ਡਰੱਗ ਸਮੇਤ ਉਸਦੇ ਭਰਾ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਪੁਲਿਸ ਨੂੰ ਮਿਲੀ ਜਾਣਕਾਰੀ ਅਨੁਸਾਰ ਹਰਪ੍ਰੀਤ ਸਿੰਘ ਤੇ ਉਸਦੇ ਸਾਥੀ ਦਾ ਡੋਪ ਟੈਸਟ ਵੀ ਕਰਾਇਆ ਗਿਆ, ਜਿਸ ਦੀ ਰਿਪੋਰਟ positive ਪਾਈ ਗਈ ਹੈ। ਇਸ ਸੰਬੰਧੀ SSP ਨੇ ਪ੍ਰੈਸ ਕਾਨਫਰੰਸ ਅਹਿਮ ਖੁਲਾਸੇ ਵੀ ਕੀਤੇ ਨੇ। ਪੁਲਿਸ ਪਾਰਟੀ ਨੇ ਫਿਲੌਰ ਨੇੜੇ ਨੈਸ਼ਨਲ ਹਾਈਵੇ ਤੇ ਸਾਈਡ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਇੱਕ ਕਾਲੇ ਸ਼ੀਸ਼ਿਆਂ ਵਾਲੀ ਕਰੇਟਾ ਕਾਰ ਅੰਮ੍ਰਿਤਸਰ ਦਾ ਨੰਬਰ ਸੀ। ਜਦੋਂ ਪੁਲਿਸ ਪਾਰਟੀ ਨੇ ਸ਼ੱਕ ਪੈਣ ਤੇ ਚੈਕਿੰਗ ਕੀਤੀ ਤਾਂ 4 ਗ੍ਰਾਮ Ice ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਕੋਲੋਂ ਪਾਣੀ ਦੀ ਬੋਤਲ, 20 ਰੁਪਏ ਦਾ ਨੋਟ, ਇੱਕ ਲਾਈਟਰ, ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ। ਉਹਨਾਂ ਦੱਸਿਆ ਕਿ ਸੰਜੀਵ ਅਰੋੜਾ ਵਾਸੀ ਈਟਨ ਨਗਰ ਥਾਣਾ ਹੈਬੋਵਾਲ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਪੁਲਿਸ ਨੇ 22 27 NDP act ਤਹਿਤ ਕੇਸ ਦਰਜ ਕੀਤਾ, ਜਿਸ ਤੋਂ ਬਾਅਦ ਮਾਮਲੇ 'ਚ 29 ਦਾ ਵਾਧਾ ਹੋ ਗਿਆ। ਉਹਨਾਂ ਦੱਸਿਆ ਕਿ ਇਹਨਾਂ ਦੇ ਨਵੇਂ ਕਾਨੂੰਨ ਅਨੁਸਾਰ ਵੀਡੀਓਗ੍ਰਾਫੀ ਵੀ ਕੀਤੀ ਹੋਈ ਹੈ। ਹਰਪ੍ਰੀਤ ਸਿੰਘ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਕਰੀਬ 3 ਸਾਲਾਂ ਤੋਂ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਪੂਰੇ ਮਾਮਲੇ ਸੰਬੰਧੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਨਸ਼ਿਆਂ ਵਿਰੁੱਧ ਜੋ ਆਵਾਜ਼ ਅਸੀਂ ਉਠਾਈ ਸੀ, ਉਸ ਨੂੰ ਦਬਾਉਣ ਲਈ ਸਰਕਾਰ ਸਾਨੂੰ ਬਦਨਾਮ ਕਰਨਾ ਚਾਹੁੰਦੀ ਹੈ।
ਉਹਨਾਂ ਕਿਹਾ ਕਿ ਨਸ਼ਾ ਰੋਕਣ ਲਈ ਜੋ ਕੰਮ ਕਰਨ ਦੀ ਲੋੜ ਸੀ, ਉਹ ਕਰਨ ਦੀ ਬਜਾਏ ਪੁਲਿਸ ਦਬਾਅ ਹੇਠ ਕੰਮ ਕਰ ਰਹੀ ਹੈ। ਬੀਤੇ ਦਿਨ ਉਹਨਾਂ ਦਾ ਪੁੱਤਰ ਹਰਪ੍ਰੀਤ ਸਿੰਘ ਦੁਪਹਿਰ 12 ਵਜੇ ਘਰੋਂ ਚਲਾ ਗਿਆ ਸੀ। ਇਸ ਤੋਂ ਬਾਅਦ ਜਦੋਂ ਅਸੀਂ ਕਰੀਬ 2 ਘੰਟੇ ਬਾਅਦ ਉਸ ਨੂੰ ਫੋਨ ਕੀਤਾ ਤਾਂ ਫੋਨ ਬੰਦ ਸੀ। ਪਿਤਾ ਤਰਸੇਮ ਸਿੰਘ ਨੇ ਦੱਸਿਆ ਕਿ ਮੋਗਾ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਰੋਸ ਮਾਰਚ ਕੱਢਿਆ ਗਿਆ। ਹਰਪ੍ਰੀਤ ਸਿੰਘ ਨੇ ਵੀ ਉੱਥੇ ਜਾਣਾ ਸੀ, ਮੈਨੂੰ ਨਹੀਂ ਪਤਾ ਕਿ ਉਹ ਫਿਲੌਰ ਕਿਵੇਂ ਪਹੁੰਚਿਆ। ਇਸ ਮਾਮਲੇ ਸੰਬੰਧੀ ਅੰਮ੍ਰਿਤਪਾਲ ਸਿੰਘ ਦੀ ਮਾਸੀ ਬਲਵਿੰਦਰ ਕੌਰ ਨੇ ਵੀ ਬਿਆਨ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਫਸਾਉਣ ਲਈ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਸ ਪੂਰੇ ਮਾਮਲੇ ਸੰਬੰਧੀ ਸਰਬਜੀਤ ਸਿੰਘ ਖਾਲਸਾ ਨੇ ਵੀ ਕਿਹਾ ਰਿਟਾਇਰਡ ਜੱਜ ਕੋਲੋਂ ਇਸ ਪੂਰੇ ਮਾਮਲੇ ਸੰਬੰਧੀ ਸਰਬਜੀਤ ਸਿੰਘ ਖਾਲਸਾ ਨੇ ਵੀ ਕਿਹਾ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰਾ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ। ਮੇਰਾ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ, ਕੁਛ ਐਸਾ ਇੱਦਾਂ ਦੇ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਤੇ ਇਹ ਮੇਰਾ ਖਿਆਲ ਇਹ ਵੀ ਉਸੇ ਕੜੀ ਦਾ ਉਹ ਇੱਕ ਸਾਜ਼ਿਸ਼ ਆ, ਸ਼ੜਯੰਤਰ ਆ ਵੀ ਜਿਹੜਾ ਇਹਨਾਂ ਨੂੰ ਸਿੱਖਾਂ ਨੂੰ ਬਦਨਾਮ ਕਰਕੇ ਪੂਰੀ ਦੁਨੀਆ 'ਚ ਇਹ ਚੀਜ਼ਾਂ ਤੋਂ ਜਿਹੜੇ ਉਹ ਆਪਣੇ ਹੱਕਾਂ ਦੀ ਆਹ ਜਿਹੜਾ ਰਾਜਸਥਾਨ 'ਚ ਪਿੱਛੇ ਜਿਹੇ ਹੋਈ ਘਟਨਾ, ਉਹ ਤੇਜਿੰਦਰਪਾਲ ਟਿੰਮਾ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ, ਮੇਰਾ ਖਿਆਲ ਹੈ ਕਿ ਸਾਰੇ ਸਾਡੇ ਸਿੱਖ ਕਮਿਊਨਿਟੀ ਦੇ ਖਿਲਾਫ।
हाँ जी सर, जो आपने अमृतपाल के भाई को गिरफ्तार किया है, क्या है पूरा मामला?
ਦੇਖੀਏ, ਹਮਾਰੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਰਲ ਪੁਲਿਸ ਵੀ ਡਰੱਗਸ ਦੇ ਖਿਲਾਫ ਆਪਾਂ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ। ਪਿਛਲੇ 3 ਹਫ਼ਤਿਆਂ ਤੋਂ ਅਸੀਂ ਵੱਖ-ਵੱਖ ਕੇਸਿਸ ਵੀ ਦਰਜ ਕੀਤੇ ਹੈਗੇ ਹੈ NDPS ਦੇ, ਮੁਲਜ਼ਮਾਂ ਨੂੰ ਵੀ ਫੜਿਆ ਹੈ, ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ। ਤੁਹਾਨੂੰ ਉਹ ਵੀ ਦੱਸਾਂਗੇ ਹੋਰ ਕਿ ਕਾਫੀ ਕੇਸਿਸ ਅਸੀਂ ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸਟ ਡਰੱਗਸ ਉਹ ਕੰਟੀਨਿਊਡ ਹੈ।
ਬਿਲਕੁਲ ਠੀਕ।
ਕੱਲ੍ਹ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਿਲੌਰ ਪੁਲਿਸ ਵੱਲੋਂ ਇਹ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ, ਜਦੋਂ ਆਪਾਂ ਫਿਲੌਰ ਤੋਂ ਟੁਵਰਡਸ ਜਲੰਧਰ ਆਉਂਦੇ ਹੈਗੇ ਆ ਤਾਂ ਖੱਬੇ ਹੱਥ ਈਵਨਿੰਗ ਦਾ ਟਾਈਮ ਸੀਗਾ, ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਇੱਕ ਨੈਸ਼ਨਲ ਹਾਈਵੇ ਦੇ side ਤੇ ਗੱਡੀ ਲਗਾਈ ਹੋਈ ਸੀ, ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਸਾਈਡ ਤੇ, ਠੀਕ ਹੈ।
ਨੈਸ਼ਨਲ ਹਾਈਵੇ, national right, ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਸਾਈਡ, ਰਾਈਟ, ਠੀਕ,
ਉੱਥੇ ਇਹ ਗੱਡੀ ਲਗਾਈ ਹੋਈ ਸੀਗੀ, ਇੱਕ ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB 02 something, Amritsar ਦਾ ਨੰਬਰ ਸੀ।
ਓਕੇ, Amritsar,
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੀ ਹਾਂ, ਤੇ ਜਾਲੀ ਲੱਗੀ ਹੋਈ ਸੀ।
ਜੈਟ ਬਲੈਕ, ਬਿਲਕੁਲ
ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ, ਤੇ ਮੌਕੇ ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ ਡੀਐਸਪੀ ਫਿਲੌਰ ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ Ice ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ।
ਓਕੇ। ਹੂੰ। ਠੀਕ ਹੈ। ਹੂੰ। ਹੂੰ। ਓਕੇ। ਠੀਕ ਹੈ।
ਉਹਦਾ ਵੇ ਕੀਤਾ ਗਿਆ, 4 ਗ੍ਰਾਮ Ice ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ।
ਠੀਕ ਹੈ।
ਫੋਨ ਵੀ ਉਹਨਾਂ ਕੋਲ, ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਬਾੜ ਦਾ, ਬਿਆਸ ਥਾਣੇ ਦਾ।
ਓਕੇ।
ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ।
ਠੀਕ ਹੈ। ਹੂੰ।
ਇਹ ਹੈਗਾ ਪੁੱਤਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ, ਥਾਣਾ ਖਿਲਚੀਆਂ।
ਹੂੰ। ਹੂੰ।
ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋਈਆਂ।
Weighing scale ਵੀ ਉਹਨਾਂ ਦੇ ਕੋਲ ਪਿਆ ਹੋਇਆ ਸੀ।
ਵੇਇੰਗ ਸਕੇਲ ਵੀ ਮਿਲਿਆ ਉਹਨਾਂ ਕੋਲ।
ਸਰ, ਜਿਹੜੇ
ਇਹ ਕਿਆ?
ਇਹ ਕੰਜ਼ਿਊਮ ਕਰ ਰਹੇ ਸੀ?
ਇੱਕ ਮਿੰਟ, ਇੱਕ ਮਿੰਟ, let me ਕੰਪਲੀਟ.
ਗੱਲ ਕਰ ਦਿਓ। ਹਾਂ ਹਾਂ, ਸ਼ੋਰ।
ਉਹ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ 'ਚ ਇਹਦੀ ਪੁੱਛਗਿੱਛ ਕੀਤੀ ਸਾਰੀ, ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ, ਇਹ ਇੱਕ ਸੰਦੀਪ ਅਰੋੜਾ ਨਾਮ ਦਾ ਬੰਦਾ ਲੁਧਿਆਣੇ ਤੋਂ, ਉੱਥੋਂ ਲੈ ਕੇ ਆਏ ਸੀਗੇ। ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10,000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਦੇ ਵਿੱਚ ਡਰੱਗ ਲੈ ਕੇ ਆਏ।
ਸਰ, ਤੁਸੀਂ ਮੈਡੀਕਲ ਵੀ ਕਰਾਇਆ ਵਾ ਕਿ ਮੈਡੀਕਲ ਰਿਪੋਰਟ 'ਚ ਕੀ ਹੈ ਕਿ ਇਹ ਲੋਕ ਲੈਂਦੇ ਸੀ ਕਿ ਖੁਦ?
ਦੇਖੋ, ਇਹਦਾ ਵਿੱਚ ਅਸੀਂ ਡਿਟੇਲ 'ਚ ਮੈਡੀਕਲ ਵੀ ਕਰਾਇਆ ਹੈਗਾ, ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ, ਜਿਹੜਾ ਰਿਜ਼ਲਟ ਹੈਗਾ ਦੋਨੋਂ
ਦੋਨੇ ਪੋਜ਼ਿਟਿਵ ਹੈ।
ਡੋਪ ਟੈਸਟ ਹੋਏ?
ਪੋਜ਼ਿਟਿਵ ਆਏ ਹੈ।
ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ?
ਮਤਲਬ ਕਿ ਉਸ ਵੇਲੇ ਕੰਜ਼ਿਊਮ ਕਰ ਰਹੇ ਸੀਗੇ ਜਾਂ ਕਰ ਚੁੱਕੇ ਸੀਗੇ?
ਨਹੀਂ, ਜਦੋਂ ਅਸੀਂ ਨਹੀਂ, ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਾਲਾਤ 'ਚ ਪਾਏ ਗਏ ਸੀਗੇ, ਉਦੋਂ ਕਰਨ ਦੀ ਤਿਆਰੀ ਸੀਗੇ ਤੇ ਬਟ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਲਿੱਤਾ ਗਿਆ, ਉਹ ਵੀ ਅੱਗੇ
ਓਕੇ।
ਪੋਜ਼ਿਟਿਵ ਆਇਆ।
ਸਰ, ਮੌਕੇ ਤੇ
ਡਿਟੇਲ ਉਹਦੀ ਰਿਪੋਰਟ ਆ ਜਾਏਗੀ।
ਤੇ ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ ਜਾਂ ਇਹ ਵੇਚਣ ਆਏ ਸੀਗੇ ਜਿਹੜੀ ਇਹ ਲੈ ਕੇ ਆਏ ਨੇ?
ਮਿਲੇ?
ਨਹੀਂ, ਕੰਜ਼ੰਪਸ਼ਨ ਪਰਪਸ ਲਈ ਲੈ ਕੇ ਆਏ ਸੀਗੇ
ਇਹ ਆਦੀ ਹੈ,
ਕੰਜ਼ੰਪਸ਼ਨ ਪਰਪਸ ਸੀ ਇਹ।
ਜੀ।
ਇਹ ਦੋਨੇ ਡਰੱਗਸ ਦੇ ਆਦੀ ਹੈ।
ਜੀ, ਕੰਜ਼ੰਪਸ਼ਨ ਪਰਪਸ ਲਈ ਇਹ ਡੋਪ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ
ਜਿਹੜੀ
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਹਾਂਜੀ,
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ, ਜੋ ਸਾਨੂੰ ਡਿਟੇਲ 'ਚ ਇਨਵੈਸਟੀਗੇਸ਼ਨ। ਦੇਖੋ, ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕੁਐਸਟ ਹੈਗੀ ਹੈ ਕਿ ਇਹਨੂੰ ਅਸੀਂ ਈਵਨਿੰਗ ਜਿਹੜੀ ਸਾਡੀ ਨਾਰਮਲ ਦੀ ਰੂਟੀਨ ਵਰਕਿੰਗ ਦੇ ਵਿੱਚ ਇਹ ਫੜੇ ਗਏ ਹੈਗੇ, ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸੋਲੂਟਲੀ ਤੁਸੀਂ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ, ਉਹਦੇ ਵਿੱਚੋਂ ਰਿਕਵਰੀ ਹੋਈ ਹੈ।
ਰੂਟੀਨ ਵਰਕ।
ਸਰ, ਇੱਕ ਕਲੀਅਰ ਕਰਿਓ, ਮੈਨੂੰ ਕਲੀਅਰ ਕਰਿਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਮਤਲਬ ਕਿ ਕਿਸੇ ਤਰੀਕੇ
ਉਹ ਡਿਟੇਲਸ ਚੈੱਕ ਕਰਾਂਗੇ ਜੀ ਹੁਣ ਸਾਰਾ, everything will be checked in detail. ਸਾਡੇ ਲਈ ਫਿਲਹਾਲ ਤਾਂ ਦੇਖੋ ਇਹ ਦੋਸ਼ੀ ਹੈਗੇ ਨੇ ਜੀ, 192 ਨੰਬਰ ਮੁਕੱਦਮਾ 2024 ਦਾ under section.
Is it true he is the brother of Amritpal?
ਹਾਂਜੀ
Amritpal ਦਾ ਬ੍ਰਦਰ ਹੈ, ਟਰੂ ਹੈ?
ਹਾਂਜੀ,
ਓਕੇ।
ਸਰ, ਇਹ ਸੰਦੀਪ ਅਰੋੜਾ ਹੈਗਾ, ਇਹਨੂੰ ਅਰੈਸਟ ਕੀਤਾ ਵਾ?
ਇਹਨੂੰ ਬਿਲਕੁਲ ਜੀ, ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ, ਅਸੀਂ ਜਿਹੜਾ ਇਹ ਪਰਚ ਇੱਕ ਮਿੰਟ, ਇੱਕ ਮਿੰਟ, ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 NDPS ਤੇ ਉਹਦੇ ਵਿੱਚ ਵਾਧਾ ਜੁਰਮ 29 NDPS ਦਾ ਕਰਤਾ।
Is he a regular peddler?
29 ਦਾ ਮਤਲਬ ਹੀ ਇਹ ਹੁੰਦਾ ਕਿ ਜਿਸ ਤੋਂ ਲੈ ਕੇ ਆਏ ਹੋਣ ਅੱਗੇ ਉਹ ਅਸੀਂ ਵਾਧਾ ਕਰਤਾ। ਤੇ ਸੰਦੀਪ ਅਰੋੜਾ ਇਹ ਹੈਗਾ ਈਟਾ ਨਗਰ, ਥਾਣਾ ਹੈਬੋਵਾਲ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ, ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨੂੰ ਜਿਹੜੇ ਵੀ ਫੈਕਟ ਸਾਹਮਣੇ
ਅਰੈਸਟ ਕਿੰਨਾ ਹੋ ਗਏ?
ਟੋਟਲ ਤਿੰਨ ਬੰਦੇ ਅਰੈਸਟ ਹੋਏ ਹੁਣ ਤੇ
ਆਉਣ। ਟੋਟਲ ਹੁਣ ਤੱਕ 3 ਬੰਦੇ ਹੋਏ ਆ
ਸਰ, ਇੱਕ ਚੀਜ਼ ਹੋਰ
ਇਹਨਾਂ ਕੋਲ 4 ਗ੍ਰਾਮ
ਜੀ।
ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਰਡਸ ਲੁਧਿਆਣੇ ਤੋਂ ਇੱਧਰ ਆ ਰਹੇ ਸੀਗੇ ਅੰਮ੍ਰਿਤਸਰ ਵੱਲ, ਜਿਹੜਾ ਉੱਥੇ ਹੋਈ ਹੈ।
ਜੀ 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 ਜੀ।
ਤੇ ਜਾਂ ਅੰਮ੍ਰਿਤਸਰ ਰਹੇ ਸੀ?
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਕੌਰ, ਜੋ ਕਿ ਵਾਰਸ ਜਥੇਬੰਦੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਖੜੀ ਆ, ਤੇ ਜੋ ਮੈਂ ਅੱਜ ਭਾਈ ਹਰਪ੍ਰੀਤ ਦੀ ਵੀਡੀਓ ਵੇਖੀ ਆ, ਮਨ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਵੇਖੋ, ਉਹਨਾਂ ਕੋਲੋਂ ਜੋ ਉਹਨਾਂ ਦੇ ਉੱਤੇ ਆ ਇਹਨਾਂ ਨੇ ਐਲੀਗੇਸ਼ਨ ਲਾਇਆ, ਇਹ ਸਰਾਸਰ ਗਲਤ ਆ, ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਤੇ ਪੰਥ ਦੇ ਵਿੱਚ ਉਹਨਾਂ ਦਾ ਜਿਹੜਾ ਵਾ ਇਹ ਸਾਰਾ ਕੁਝ ਪ੍ਰੂਫ ਕਰਨ ਵੀ ਇਹ ਜੋ ਇਹਨਾਂ ਨੇ ਅੱਜ ਇਹਨਾਂ ਨੇ ਉਹਨਾਂ ਦੇ ਉੱਤੇ ਐਲੀਗੇਸ਼ਨ ਲਾਇਆ, ਇਹ ਗਲਤ ਹੈਗਾ ਵਾ। ਤੇ ਸੋ ਜੋ ਭਾਈ ਅੰਮ੍ਰਿਤਪਾਲ ਆ, ਵੇਖੋ ਇੰਨੀ ਉਹ ਲੀਡ ਦੇ ਨਾਲ ਜਿੱਤਿਆ ਹੋਵੇ ਤੇ ਤੁਸੀਂ ਵੇਖੋ ਵੀ ਉਹਨਾਂ ਨੂੰ ਸਹੁੰ ਜਿਹੜੀ ਆ ਮੈਂਬਰ ਪਾਰਲੀਮੈਂਟ ਜੋ ਵੀ ਜਿੱਤੇ ਉਹਨਾਂ ਦੇ ਵਿੱਚ ਨਹੀਂ ਚੁਕਾਈ ਗਈ, ਉਹਨਾਂ ਨੂੰ ਚੋਰੀ ਸਹੁੰ ਚੁਕਾਈ ਗਈ ਆ 5 ਤਰੀਕ ਨੂੰ, ਜੋ ਕਿ ਉੱਥੇ ਸੰਗਤਾਂ ਪਹੁੰਚੀਆਂ, ਉਹਨਾਂ ਨੂੰ ਵੀ ਉਹਨਾਂ ਨਾਲ ਫਤਿਹ ਸਾਂਝ ਜਿਹੜੀ ਉਹ ਨਹੀਂ ਕਰਨ ਦਿੱਤੀ। ਉਹਨਾਂ ਦੀ ਮਾਤਾ ਜੀ ਦਾ ਜੇ ਕੋਈ ਬਿਆਨ ਹੁੰਦਾ, ਉਹਨੂੰ ਤੋੜ ਮਰੋੜ ਕੇ ਇਹ ਸਰਕਾਰਾਂ ਜਿਹੜੀਆਂ ਵਾ ਸਟੰਟ ਖੇਡਦੀਆਂ ਪਈਆਂ ਵਾ। ਜੋ ਭਾਈ ਅੰਮ੍ਰਿਤਪਾਲ ਆ, ਉਹ ਇੱਕ ਪੰਜਾਬ ਦੀ ਗੱਲ ਕਰਨ ਵਾਲਾ ਨੌਜਵਾਨ, ਜੋ 1984 ਤੋਂ ਸੰਤਾਂ ਤੋਂ ਲੈ ਕੇ ਕੋਈ ਸਾਨੂੰ ਇਹ ਯੋਧਾ ਚਾਹੀਦਾ ਸੀ, ਜੋ ਦੀਪ ਆਇਆ, ਦੀਪ ਨੂੰ ਇਹਨਾਂ ਨੇ ਮਰਵਾਇਆ ਸਰਕਾਰਾਂ ਨੇ, ਫਿਰ ਭਾਈ ਅੰਮ੍ਰਿਤਪਾਲ ਆਇਆ। ਇਹ ਸਾਰੇ ਪੰਥ ਦੇ ਸਾਹਮਣੇ ਆ ਕਿ ਵੇਖੋ ਸਾਡਾ ਉਹ ਨੌਜਵਾਨ ਜਿਹੜਾ ਸੀ, ਉਹਨੂੰ ਕਿੱਦਾਂ ਇਹਨਾਂ ਨੇ ਕਿੱਥੇ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ। ਆਪਾਂ ਪੰਥ ਨੇ ਉਹਨਾਂ ਨੂੰ ਇੱਕ ਵੱਡਾ ਫਤਵਾ ਦਿੱਤਾ, ਜਿਹਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਸਹੁੰ ਵੀ ਨਹੀਂ ਚੁਕਾਈ ਤੇ ਸੰਤਾਂ ਦੇ ਸੰਗਤ ਦੇ ਸਾਹਮਣੇ ਵੀ ਨਹੀਂ ਕੀਤਾ ਗਿਆ। ਸੋ ਮੈਂ ਸਾਰੇ ਪੰਥ ਨੂੰ ਬੇਨਤੀ ਕਰਦੀ ਹਾਂ ਕਿ ਜੋ ਅੱਜ ਭਾਈ ਹਰਪ੍ਰੀਤ ਦੇ ਨਾਲ ਹੋਇਆ ਵਾ, ਸਾਨੂੰ ਇਹ ਸਾਰੇ ਪੰਥ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਵੇਖੋ ਇਹ ਸਾਡੀਆਂ ਘੱਟ ਗਿਣਤੀਆਂ ਦੀਆਂ ਨਿਸ਼ਾਨੀਆਂ ਵਾ ਕਿ ਸਾਡੀਆਂ ਘੱਟ ਗਿਣਤੀਆਂ ਦੇ ਕਰਕੇ ਅੱਜ ਇਹ ਸਾਡੇ 'ਤੇ ਕਦੀ ਕੋਈ ਐਲੀਗੇਸ਼ਨ ਲਾਉਂਦੇ ਆ, ਕਦੀ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡੀਆਂ ਮਾਵਾਂ ਭੈਣਾਂ ਅੱਜ ਤੱਕ ਕੋਈ ਸੇਫ ਨਹੀਂ ਹੈਗੀਆਂ। ਜੋ ਨਸ਼ਿਆਂ ਦੇ ਵਪਾਰੀ ਆ, ਉਹ ਤੇ ਇਹਨਾਂ ਨੂੰ ਲੱਭੇ ਨਹੀਂ ਆ, ਤੇ ਇੱਕ ਸ਼ਰੀਫ ਪਰਿਵਾਰ ਦਾ ਜੋ ਉਹ ਯੋਧੇ ਦਾ ਭਰਾ ਵਾ, ਉਹਦੇ ਉੱਤੇ ਇਹਨਾਂ ਨੇ ਐਲੀਗੇਸ਼ਨ ਲਾਇਆ ਵਾ। ਮੈਂ ਪੰਥ ਨੂੰ ਬੇਨਤੀ ਕਰਦੀ ਹਾਂ ਕਿ ਭਾਈ ਸਾਹਿਬ ਦੇ ਪਰਿਵਾਰ ਦੇ ਨਾਲ ਸਾਰੇ ਹੀ ਖੜੇ ਹੋ ਜਾਓ, ਕਿਉਂਕਿ ਆਪਾਂ ਜੇ ਅੱਜ ਨਾ ਖੜੇ ਹੋਏ ਤੇ ਸਾਨੂੰ ਬਿਲਕੁਲ ਵੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਵਾ ਅਸੀਂ ਜੀ ਨਹੀਂ ਸਕਦੇ, ਕਿਉਂਕਿ ਏਜੰਸੀਆਂ ਨੇ ਪੂਰਾ ਕਬਜ਼ਾ ਇਸ ਪੰਜਾਬ ਤੇ ਕਰ ਲਿਆ ਵਾ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਦੁਬਾਰਾ ਬੇਨਤੀ ਕਰਦੀ ਹਾਂ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਖੜੋ, ਕਿਉਂਕਿ ਉਹਨਾਂ ਦੇ ਭਰਾ ਨੂੰ ਜਿਹੜਾ ਵਾ ਇਨਸਾਫ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।